ਪਹਿਲੇ ਤੇ ਸਾਰੇ media the thank you so much ਜੀ, ਸਾਡੀ ਪੂਰੀ ਟੀਮ happy khush ho gaya ਵੱਲੋਂ ਤੁਹਾਡੇ ਆਉਣ ਤੇ। ਸੋ ਫਿਲਮ 7 Nov ਨੂੰ ਵਰਲਡ ਵਾਈਡ ਲੱਗ ਰਹੀ ਹੈ। ਜੋ ਵੀ ਜੈਨੂਇਨ ਰਿਵਿਊਜ਼ ਔਨ ਫਿਲਮ ਦੇਖ ਕੇ ਤੁਹਾਡੇ, ਪਲੀਜ਼ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਪਰਿਵਾਰਾਂ ਨੂੰ, ਸਾਰਿਆਂ ਨੂੰ ਜ਼ਰੂਰ ਮੈਸੇਜ ਕਨਵੇ ਕਰਿਓ। ਬਹੁਤ ਮਿਹਨਤ ਹੈ ਸਾਰੀ team the. So over to Happy Khush Ho Gaya team.
ਮੈਂ ਭਾਜੀ ਨੂੰ ਤਾਂ ਅੱਗੇ ਲਾਇਆ ਕਿਉਂਕਿ ਆਹ ਵਾਲੇ ਪੰਗੇ ਦੀ ਸ਼ੁਰੂਆਤ ਭਾਜੀ ਨੇ ਕਰਾਈ ਹੈ। ਅਸੀਂ ਦੁਬਈ ਬੈਠੇ ਸੀਗੇ ਚੰਗੇ ਭਲੇ, ਤੇ ਸਵੇਰ ਨਾਸ਼ਤੇ ਦੇ ਟੇਬਲ ਤੇ ਮੈਨੂੰ ਕਹਿੰਦੇ, ਭਾਜੀ ਤੁਹਾਨੂੰ ਲੈ ਕੇ ਮੈਂ ਮੇਨ ਲੀਡ 'ਚ ਫਿਲਮ ਬਣਾਉਣੀ ਆ। ਔਰ ਮੈਂ, ਭਾਜੀ ਮੇਰਾ ਚੰਗਾ ਭਲਾ ਕੰਮ ਚੱਲਦਾ, ਰਾਈਟਿੰਗ ਦਾ ਬੰਦ ਨਾ ਕਰਾ ਦਿਓ। ਹੁਣ ਦੱਸੋ, ਰਾਈਟਿੰਗ ਵਾਲਾ ਕੰਮ ਬੰਦ ਤਾਂ ਨਹੀਂ ਹੋ ਜੂ?
ਨਹੀਂ ਨਹੀਂ, ਇਹ ਵੀ ਚੱਲੂ ਨਾਲ ਨਾਲ।
ਕੀ ਬਾਤ ਹੈ, thank you. Film ਕਿਵੇਂ ਲੱਗੀ ਤੁਹਾਨੂੰ? ਥੋੜਾ ਉੱਚ ਤੁਹਾਡੀ ਆਵਾਜ਼ ਵਿੱਚ ਆਉਣੀ ਚਾਹੀਦੀ ਹੈ। ਕਿਵੇਂ ਲੱਗੀ? ਤਾੜੀਆਂ ਵਜਾ ਕੇ ਦੱਸ ਦਿਓ ਕਿਵੇਂ ਲੱਗੀ। ਇਹ ਆ ਤਿੰਨ ਬੰਦੇ ਜਿਹੜੇ ਖੜੇ ਆ, ਸਾਡੇ 2 ਸਾਲ ਲੱਗ ਗਏ ਤੇ ਇਹਨਾਂ ਦੇ। ਆਓ। ਅਸੀਂ 3 ਸਾਲ ਤੋਂ ਲੱਗੇ ਹੋਏ ਤਿੰਨ ਜਾਣੇ, ਤਿੰਨ ਨਹੀਂ 2 ਸਾਲ ਤੋਂ, ਹਾਂ। ਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਹੈ। ਹੁਣ ਮੈਨੂੰ ਕਿ ਮੈਂ ਜ਼ਿਆਦਾ ਨਾ ਬੋਲਾਂ, ਮੈਂ 2 ਘੰਟੇ ਤੋਂ ਬੋਲੀ ਜਾਂਦਾ ਸੀ ਅੰਦਰ। ਮੈਂ ਮੇਰੇ ਵੱਡੇ ਖੜੇ ਨੇ ਨਾਲ, ਜਿਨ੍ਹਾਂ ਦੇ ਨਾਲ ਅਸੀਂ, ਜਿਨ੍ਹਾਂ ਤੋਂ ਸਿੱਖਿਆ, ਜਿਨ੍ਹਾਂ ਦੇ ਨਾਲ ਅਸੀਂ ਵੱਡੇ ਹੋਏ ਆ, ਉਹਨਾਂ ਦਾ ਕੰਮ ਦੇਖ ਦੇਖ ਕੇ, ਉਹਨਾਂ ਲਈ ਲਿਖ ਲਿਖ ਕੇ। ਮੈਂ ਪਹਿਲਾਂ ਭਾਜੀ ਨੂੰ ਕਹਾਂਗਾ, ਭਾਜੀ ਤੁਸੀਂ ਮਾਈਕ ਸੰਭਾਲੋ।
Thank you so much. ਮੈਂ ਫਿਲਮ ਦਾ ਟਾਈਟਲ ਹੈ happy khush ho gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ, ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance, Bhangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ, ਸਾਰੇ ਅਤਰੀ ਖੜਾ ਇੱਧਰ, ਸਾਰਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good ਤਾਂ ਫਿਰ ਸਭ ਕੁਝ ਵਧੀਆ ਹੁੰਦਾ। ਸੋ ਬਿਗ ਅਪਲਾਜ਼ ਫॉर ਹੈਰੀ ਭਾਜੀ ਸਾਡੇ, ਉਹਦਾ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ। ਮੈਂ ਸਨੀ ਜੀ, ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone.
Thank you. ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਆਜੋ ਮੈਮ, ਤੁਸੀਂ ਆਜੋ।
ਸਾਡੀ ਮੇਨ ਲੀਡ ਹੁਣ ਕੁਛ ਆ ਜਾਓ ਮੈਡਮ।
ਬੋਲੋ। ਮੈਡਮ ਇਮੋਸ਼ਨਲ ਹੋ ਗਏ।
ਲੱਗ ਰਹੀ ਨੇ। ਨਹੀਂ ਨਹੀਂ, ਇੰਡੀਗੋ ਦੀ ਏਅਰ ਹੋਸਟਸ ਨਹੀਂ ਲੱਗੀ ਜਾਂਦੀ।
ਇਮੋਸ਼ਨਲ ਹੋ ਗਏ ਅੱਜ।
How may I help you, please?
ਬਹੁਤ ਤਕੜਾ ਐਕਟਰ ਹੈ ਨਾ ਇਹ, ਕੀ ਕਰੀਏ।
ਲੈ ਲੈ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਬਾ ਜੀ ਦੇ ਜਨਮ ਦਿਨ ਤੇ ਅੱਜ ਸਾਰਿਆਂ ਨੂੰ ਮੁਬਾਰਕਬਾਦ। ਬਹੁਤ ਚੰਗਾ ਲੱਗ ਰਿਹਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੇਰੇ ਤੋਂ ਪਹਿਲਾਂ ਗੁਰਪ੍ਰੀਤ ਘੁੱਗੀ ਸਾਡੀ ਪੰਜਾਬੀ ਇੰਡਸਟਰੀ ਦੇ ਥੰਮ ਬੋਲ ਹੀ ਚੁੱਕੇ ਨੇ ਤੇ ਤੁਸੀਂ ਸਾਰੇ ਮੀਡੀਆ ਨੇ ਫਿਲਮ ਦੇਖੀ ਆ। ਮੈਨੂੰ ਇਹ ਲੱਗਦਾ ਕਿ ਅਸੀਂ ਕੁਝ ਬੋਲੀਏ, ਇਹ ਮੀਡੀਆ ਬੋਲੂਗਾ, ਕਿਉਂਕਿ ਮੀਡੀਆ ਨੇ ਲੋਕਾਂ ਨੂੰ ਦੱਸਣਾ ਕਿ ਫਿਲਮ ਕਿਹੋ ਜਿਹੀ ਹੈ। ਜਿਵੇਂ ਉਹਨਾਂ ਨੇ ਕਿਹਾ ਕਿ ਜੈਨੂਇਨ ਰਿਵਿਊ ਦਿਓ, ਸਾਨੀ ਸਾਹਿਬ ਨੇ, ਸਹੀ ਗੱਲ ਹੈ, ਜੈਨੂਇਨ ਰਿਵਿਊ ਦੇ ਕੇ ਦੱਸੋ। ਹਰ ਫਿਲਮ ਦੇ ਵਿੱਚ ਘਾਟਾ ਵਾਧਾ ਜ਼ਰੂਰ ਹੁੰਦੀਆਂ, ਪਰ ਇੱਕ ਨਵੇਂ ਕਨਸੈਪਟ ਨੂੰ ਲੈ ਕੇ ਤੇ ਮੈਨੂੰ ਇਹ ਲੱਗਦਾ ਕਿ ਮੈਨੂੰ ਬਿਲਕੁਲ ਪਤਾ ਨਹੀਂ ਸੀ ਕਿ ਮੈਂ ਲੀਡ ਤੇ ਕਰ ਰਹੀ ਹਾਂ। ਮੈਨੂੰ 2-3 ਦਿਨਾਂ ਬਾਅਦ ਸੈੱਟ ਤੋਂ ਜਾ ਕੇ ਪਤਾ ਲੱਗਿਆ। ਮੈਂ ਤਾਂ ਇਹੀ ਸੋਚਦੀ ਸੀ ਕਿ ਮੇਰਾ ਇੱਕ ਕਰੈਕਟਰ ਚੱਲ ਰਿਹਾ, ਪਰ ਮੈਂ thank you ਬੋਲਦੀ ਹਾਂ ਸਾਡੇ ਪ੍ਰੋਡਿਊਸਰ ਦਾ, ਸ਼ਿਤਿਜ ਚੌਧਰੀ ਦਾ, ਪੂਰੀ ਟੀਮ, ਸਾਡੇ ਏਡੀਜ਼। ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਇੱਕ ਦੋ ਏਡੀਜ਼ ਜਦੋਂ ਮੈਂ ਕਹਿੰਦੀ ਸੀ ਕਿ ਮੈਂ ਇਹਦੇ ਵਿੱਚ ਐਂ ਠੀਕ ਲੱਗ ਰਹੀ ਹਾਂ, ਮੈਨੂੰ ਬਹੁਤ ਹੌਸਲਾ ਦਿੱਤਾ। ਖਾਸ ਕਰਕੇ ਛੋਟੇ ਬੱਚੇ ਸੁਖਨ ਨੇ ਮੇਰੇ ਵੈਨਿਟੀ ਚ ਆ ਜਾਂਦਾ ਸੀ, ਤੁਸੀਂ ਐਂ ਕਿਉਂ ਸੋਚਦੇ ਹੋ, ਦੇਖੋ ਜਦੋਂ ਫਿਲਮ ਆਈ। ਤੇ ਮਨਪ੍ਰੀਤ ਨੇ ਹੱਸਦੇ ਵੀ ਰਹਿੰਦੇ ਸੀ ਤੇ ਕੰਮ ਵੀ ਕਰਵਾਉਂਦੇ ਰਹਿੰਦੇ ਸੀ। ਸੋ ਸਾਰੀ ਟੀਮ ਦੀ ਮਿਹਨਤ ਹੈ। ਮੈਂ ਇਹੀ ਕਹੂੰਗੀ ਕਿ ਫਿਲਮ ਜ਼ਰੂਰ ਜ਼ਰੂਰ ਦੇਖੋ। ਜਿੱਥੇ ਫਿਲਮ ਇੰਨਾ ਹਸਾਉਂਦੀ ਹੈ ਤਾਂ ਕਿਤੇ ਨਾ ਕਿਤੇ ਕਿਸੇ ਚੀਜ਼ ਤੇ ਕਟਾਕਸ਼ ਵੀ ਕਰਦੀ ਹੈ। ਸੋ ਆਓ ਦੇਖੀਏ ਆਪਾਂ ਫਿਲਮ 7 ਨਵੰਬਰ ਨੂੰ, ਪਰਸੋਂ ਨੂੰ, happy khush ho gaya.
ਮੇਰੀ ਵੀ ਰਿਕੁਐਸਟ ਹੈ ਜੀ ਸਾਰੇ ਮੀਡੀਆ ਦੀ ਮਾਰਫਤ, ਲੋਕਾਂ ਨੇ ਘਰਾਂ 'ਚ ਮੋਬਾਈਲ ਤੇ ਵੀ ਦੇਖਣਾ, ਇਹ ਫਿਲਮ ਜ਼ਰੂਰ ਦੇਖਿਓ ਸਾਰੇ, ਕਿਉਂਕਿ ਅਸੀਂ ਕਹਿੰਦੇ ਆ ਚੰਗੀਆਂ ਫਿਲਮਾਂ ਕਿਉਂ ਨਹੀਂ ਬਣਦੀਆਂ, ਚੰਗੀਆਂ ਬਣਦੀਆਂ ਅਸੀਂ ਮਿਸ ਕਰ ਦਿੰਦੇ ਆ। ਸੋ ਮਹਿੰਗੀਆਂ ਫਿਲਮਾਂ ਤੇ ਚੰਗੀਆਂ ਫਿਲਮਾਂ 'ਚ ਬਹੁਤ ਫਰਕ ਹੁੰਦਾ। ਬਹੁਤ ਜ਼ਿਆਦਾ ਪੈਸੇ ਲਾ ਕੇ ਕੋਈ ਚੰਗਾ ਕੰਟੈਂਟ ਬਣ ਜਾਂਦਾ, ਉਹ ਵੀ ਕੋਈ ਜ਼ਰੂਰੀ ਨਹੀਂ। ਕਈ ਵਾਰੀ ਦਿਲ ਤੋਂ ਬਣਾਈ, ਚੰਗੀ ਸੋਚ ਨਾਲ ਬਣਾਈ ਫਿਲਮ ਤੁਹਾਨੂੰ ਬਹੁਤ ਐਂਟਰਟੇਨ ਕਰਦੀ ਹੈ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਇਹ ਫਿਲਮ ਜ਼ਰੂਰ ਦੇਖਣ ਆਇਓ ਸਾਰੇ, please. Thank you so much.
Thank you ਜੀ। ਵੈਸੇ ਫਿਲਮ ਦੇ ਬਾਰੇ ਸਾਰੇ ਬੋਲ ਹੀ ਚੁੱਕੇ, ਤੁਹਾਡਾ ਸਭ ਦਾ thanks. ਬਸ ਹੁਣ ਇੱਕ ਹੀ ਰਿਕੁਐਸਟ ਕਰਾਂਗੇ ਕਿ ਲੋਕਾਂ ਤੱਕ ਪਹੁੰਚਾਉਣਾ ਤੁਸੀਂ ਰਿਵਿਊ ਜੋ ਵੀ ਜੈਨੂਇਨ। ਤੁਸੀਂ ਸਾਰਿਆਂ ਨੇ ਵੀ ਫਿਲਮ ਦੇਖੀ, ਵਧੀਆ ਲੱਗੀ। ਸਾਡੀ ਸਾਰੀ ਟੀਮ ਨੇ ਬਹੁਤ ਵਧੀਆ ਐਫਰਟ ਕੀਤਾ। ਮਨੀਸ਼ ਸਾਨੀ ਭਾਜੀ, ਸਭ ਤੋਂ ਪਹਿਲਾਂ thanks ਤੁਹਾਡਾ। ਫਸਟ ਐਫਰਟ ਇਹਨਾਂ ਦਾ ਸੀਗਾ। ਮੈਂ ਤੇ ਨਰੇਸ਼ ਜੀ ਸੱਚੀ ਵਿਸ਼ਵਾਸ ਨਹੀਂ ਸੀ ਕਰ ਰਹੇ, ਸਾਨੂੰ ਲੱਗਿਆ ਸ਼ਾਇਦ ਭਾਜੀ ਅਪ੍ਰੈਲ ਫੂਲ ਹੀ ਬਣਾ ਰਹੇ ਨੇ ਸਾਡਾ। ਅਸੀਂ ਫੇਰ ਕਿਹਾ, ਭਾਜੀ ਕਿਵੇਂ? ਕਹਿੰਦੇ ਯਾਰ ਛੋਟੀ ਫਿਲਮ ਹੈ, ਕਿਵੇਂ ਹੈ? ਰਾਈਟਰ ਇੰਨਾ ਵੱਡਾ, ਡਾਇਰੈਕਟਰ ਨੇ ਵੀ ਕੰਮ ਕੀਤਾ ਹੋਇਆ, ਮੈਂ ਵੀ ਕਹਿੰਦੇ ਫਿਲਮਾਂ ਰਿਲੀਜ਼ ਕਰਦਾ ਰਿਹਾ, ਇਹ ਫਿਲਮ ਛੋਟੀ ਨਹੀਂ ਹੈ। ਸਭ ਤੋਂ ਪਹਿਲੇ ਤਾਂ ਆਪਣੇ ਮਾਈਂਡ 'ਚੋਂ ਇਹ ਕੱਢੋ। ਬਸ ਇਹਨਾਂ ਦਾ ਹੌਸਲਾ ਸੀਗਾ। ਸਨੀ ਭਾਜੀ ਸਾਡੇ ਨਾਲ ਜੁੜ ਗਏ, ਪੂਰੀ ਟੀਮ, ਦੀਦਾਰ ਗਿੱਲ ਜੀ, ਨਰੇਸ਼ ਜੀ ਨੇ ਵਾਕਈ 2 ਸਾਲ ਲਾਏ ਨੇ, ਕੋਈ ਕੰਮ ਨਹੀਂ ਫੜਿਆ ਵਿੱਚ, ਰਾਈਟਿੰਗ ਦੇ ਪਿੱਛੇ ਪੂਰੇ ਪਾਗਲ ਹੋ ਗਏ ਸੀਗੇ। ਆਊਟ ਆਫ ਦਾ ਵੇ ਜਾ ਕੇ ਇਹਨਾਂ ਨੇ ਕੰਮ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ ਵੀ ਹੈ। ਗੁਰਚਰਨ ਭਾਜੀ, ਇਹਨਾਂ ਨੂੰ ਮੈਂ ਜ਼ਰੂਰ ਇੰਟਰੋਡਿਊਸ ਕਰਨਾ ਚਾਹੂੰਗਾ। ਕਈ ਵਾਰੀ ਨਾ ਸਾਡੇ ਕੁਛ ਇਹੋ ਜਿਹੇ ਟੈਕਨੀਸ਼ੀਅਨ ਹੁੰਦੇ ਜਿਹੜੇ ਨੋਟਿਸ ਨਹੀਂ ਆਉਂਦੇ। BGM ਇਹਨਾਂ ਨੇ ਕੀਤਾ ਸਾਡੀ ਪਹਿਲੀ ਫਿਲਮ ਜੱਟ ਸਿੰਘ ਗੋਲਮਾਲ ਤੋਂ ਲੈ ਕੇ ਵੇਖ ਬਰਾਤਾਂ ਚੱਲੀਆਂ, 420, ਊੜਾ ਐੜਾ, ਆਹ ਹੁਣ ਵੀ ਇਹਨਾਂ ਨੇ ਹੀ ਕੀਤਾ। 15 ਸਾਲ ਦਾ ਸਾਡਾ ਸਾਥ ਹੈ। ਇਹ ਫਿਲਮ 'ਚ ਵੀ BGM ਇਹਨਾਂ ਨੇ ਬਹੁਤ ਵਧੀਆ ਕੀਤਾ। ਕਹਿੰਦੇ ਕਲਾਈਮੈਕਸ ਕਈ ਜਣੇ ਮੈਂ ਦੇਖਿਆ ਰੋ ਰਹੇ ਸੀਗੇ, ਇਹਨਾਂ ਦਾ ਵੀ ਉਹਦੇ 'ਚ ਬਹੁਤ ਵੱਡਾ ਹੱਥ ਹੈ ਗੁਰਚਰਨ ਭਾਜੀ ਦਾ। ਤੇ ਬਾਕੀ 7 ਨਵੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ।
ਆਇਓ ਗਿੱਲ ਸਾਹਿਬ,
ਇਮੋਸ਼ਨਲ ਹੋ ਗਏ ਨੇ ਦੀਦਾਰ ਸਾਹਿਬ।
ਆਇਓ ਸੰਜੀਵ।
ਆਓ ਭਾਬੀ ਜੀ ਲਗੇ। ਸਾਡੇ ਨਾਲ, ਮੇਰੇ ਨਾਲ ਤੇ ਹਨੀ ਨਾਲ ਧੋਖਾ ਹੋ ਗਿਆ। ਹੈਪੀ ਦੇ ਖੁਸ਼ ਹੋ ਗਿਆ, ਸਾਡੀ ਪੇਮੈਂਟ ਸਾਡੇ ਹੱਥ ਲੱਗਦੀ ਲੱਗਦੀ ਰਹਿ ਗਈ ਐ ਕੰਢੇ ਤੋਂ।
ਐ ਫਾੜਦੀ ਲਾਸਟ।
ਮਤਲਬ 2.33 33 ਜੈਨੂਅਨ ਸੀਗਾ ਸਾਡਾ, ਉਹ ਸਾਡੇ ਤੋਂ ਨਿਕਲ ਗਿਆ। ਬਾਕੀ ਆਮ ਜ਼ਿੰਦਗੀ 'ਚ ਮਾਂ ਨੇ ਫਿਲਮ 'ਚ ਭਰਜਾਈ, ਸਾਡੇ ਚਾਅ ਥੋੜੇ ਜਿਹੇ ਮਿਸ ਹੋ ਗਏ ਆ ਫਿਲਮ ਦੇ ਵਿੱਚ। ਸੋ ਫਿਲਮ ਬਹੁਤ ਘੈਂਟ ਆ ਤੇ ਤੁਸੀਂ ਸਾਰੇ ਜਣੇ ਜ਼ਰੂਰ ਵੇਖ ਕੇ ਆਇਓ। ਅੱਜ ਪ੍ਰੀਮੀਅਰ ਹੋ ਗਿਆ, 7 ਤਰੀਕ ਨੂੰ ਸਿਨੇਮਾ ਘਰਾਂ 'ਚ ਆਣੀ ਆ। ਤੁਸੀਂ ਇੰਨੇ ਕੁ ਖੁਸ਼ ਹੋ ਕੇ ਜਾਓਗੇ ਹੈਪੀ ਦੇ ਨਾਲ ਨਾਲ ਵੀ ਤੁਹਾਡੀ ਰੂਹ ਖੁਸ਼ ਹੋ ਜਾਊਗੀ ਵੀ ਸੱਚੀ ਜੇ ਇਦਾਂ ਦਾ ਸਿਨੇਮਾ ਬਣਨਾ ਚਾਹੀਦਾ। ਸਿੱਧੀ ਚੌਧਰੀ ਭਾਜੀ ਨੇ ਬਹੁਤ ਸ਼ਿੱਦਤ ਦੇ ਨਾਲ ਸਮਝ ਲਓ ਬਣਿਆ ਤੇ ਲਿਖੀ ਭਾਜੀ ਨੇ 2 ਸਾਲ ਦੀ, ਜਿੱਦਾਂ ਉਹਨਾਂ ਦੱਸਿਆ, ਮਿਹਨਤ ਕੀਤੀ ਆ। ਤੇ ਬਾਕੀ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, ਤੇ ਬਹੁਤ ਕਮਾਲ ਦਾ ਸਿਨੇਮਾ ਹੈ, ਜ਼ਰੂਰ ਵੇਖਿਓ। Thank you so much, thank you.
Happy ਦੇ ਮਦਰ, ਹੈਪੀ ਦੇ ਮਦਰ ਆਏ ਨੇ।
ਜੀ ਆਜੋ।
ਆਓ ਮਾਤਾ ਜੀ, ਆ ਜਾਓ।
ਆ ਕੀ ਹੈ ਧੀਏ?
ਆ ਗਈ ਹੈ ਧੀਏ।
ਆ ਸੁਣਾਓ ਆ।
ਮੈਡਮ ਜੀ, ਇੱਕ ਵਾਰੀ ਕਰਕੇ ਦਿਖਾਇਓ, ਆ ਗਈ ਹੈ ਧੀਏ। ਇੱਕ ਵਾਰੀ ਐਕਸ਼ਨ ਅਸੀਂ ਕਰਾਂਗੇ, ਆ ਗਈ ਹੈ ਧੀਏ। ਚਲੋ ਗਲੇ ਮਿਲ ਕੇ ਦਿਖਾਇਓ ਉਦਾਂ ਹੀ।
ਆਏ।
ਅਦਰੀ ਜੀ, ਲਓ ਮਾਈਕ ਲਓ, ਹੁਣ ਤੱਕ ਮਾਈਕ ਤੁਸੀਂ ਲਿਆ ਹੋਇਆ ਸੀਗਾ।
ਮੈਂ ਭਾਈ ਬਹੁਤ ਨਰਵਸ ਹੋ ਗਿਆ। ਪਹਿਲੇ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਫਿਲਮ ਤੁਸੀਂ ਵੀ ਦੇਖੀ ਹੈ ਤੇ ਮੈਨੂੰ ਤਾਂ ਬਹੁਤ ਮਜ਼ਾ ਆਇਆ। ਤੇ ਸਾਡੀ ਜਿਹੜੀ ਮਿਹਨਤ ਸੀਗੀ, ਜਿਵੇਂ ਨਰੇਸ਼ ਭਾਜੀ, ਸ਼ਿਤਿਸ਼ ਭਾਜੀ, ਮੁਨੀਸ਼ ਭਾਈ ਨੇ, ਤਿੰਨਾਂ ਨੇ ਇੱਕ ਕਲੈਕਟਿਵਲੀ ਇੱਕ ਆਈਡੀਆ ਸੋਚਿਆ ਔਰ ਉਸ ਆਈਡੀਆ ਨੂੰ ਉਹਦੇ ਤੇ ਕੰਮ ਕੀਤਾ ਤੇ ਅੱਜ ਉਹ ਕੰਪਲੀਟ ਫਿਲਮ ਹੋ ਕੇ ਅੱਜ ਤੁਹਾਡੇ ਸਾਹਮਣੇ ਸੀਗੀ। ਮੈਂ ਵੀ ਦੇਖ ਰਿਹਾ ਸੀਗਾ ਕਿ ਬਹੁਤ ਸਾਰੇ ਲੋਕ, ਸਾਰੇ ਲੋਕ ਇੰਜੋਏ ਕਰ ਰਹੇ ਸੀ। ਸੋ it means ਸਾਨੂੰ ਲੱਗਦਾ ਕਿ ਅਸੀਂ ਜੋ ਬਣਾਇਆ ਉਹਦਾ ਸਾਨੂੰ ਜਦੋਂ ਹਾਸਾ ਸੁਣਦਾ ਨਾ ਕੰਨਾਂ ਨੂੰ, ਉਦੋਂ ਲੱਗਦਾ ਕਿ ਆਪਾਂ ਠੀਕ ਗਏ ਹਾਂ। ਸੋ 7 ਤਰੀਕ ਨੂੰ ਫਿਲਮ ਲੱਗ ਜਾਣੀ ਆ। ਮੈਂ ਆਪਣੀ ਟੀਮ ਦਾ ਸਭ ਤੋਂ ਪਹਿਲਾਂ ਤਾਂ thanks ਕਰੂੰਗਾ ਭਾਜੀ, ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣ ਲਈ। ਮੈਂ ਮਤਲਬ ਸਾਰਿਆਂ ਤੋਂ ਬਹੁਤ ਕੁਝ ਸਿੱਖਿਆ ਇਸ ਫਿਲਮ ਦੇ ਦੌਰਾਨ ਔਰ ਟੀਮ ਇੰਨੀ ਕਮਾਲ ਦੀ ਸੀ, ਇੰਨਾ ਮਜ਼ਾ ਆਇਆ ਸਾਰਿਆਂ ਦੇ ਨਾਲ ਕੰਮ ਕਰਕੇ। ਤੇ ਅੱਜ ਜਿਸ ਤਰ੍ਹਾਂ ਘੁੱਗੀ ਭਾਈ ਨੇ ਹੁਣੇ ਹੁਣੇ ਕਿਹਾ ਕਿ ਚੰਗੀਆਂ ਫਿਲਮਾਂ ਤੇ ਮਹਿੰਗੀਆਂ ਫਿਲਮਾਂ 'ਚ ਫਰਕ ਹੁੰਦਾ। ਸੋ ਚੰਗੀਆਂ ਫਿਲਮਾਂ ਆ ਰਹੀਆਂ ਨੇ ਤੇ ਉਹਨਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਆ। ਤੁਸੀਂ ਦੇਖੋ, ਜ਼ਰੂਰ ਦੇਖੋ ਔਰ ਬਹੁਤ ਮਜ਼ਾ ਆਏਗਾ ਤੁਹਾਨੂੰ ਸਾਰਿਆਂ ਨੂੰ ਦੇਖ ਕੇ। 7 ਨਵੰਬਰ ਨੂੰ ਰਿਲੀਜ਼ ਹੋ ਜਾਣੀ ਹੈ ਤੇ ਹੈਪੀ ਖੁਸ਼ ਹੋ ਗਿਆ ਤੇ ਮੈਨੂੰ ਲੱਗਦਾ ਅੱਜ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹੋ ਗਿਆ ਭਾਜੀ। Thank you so much. ਮੈਂ thank you.
Ashok ਭਾਈ, ਆਜੋ।
ਐਸੀ ਬਣ ਗਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਬੇਸ਼ੱਕ ਸਿੱਧੇ ਤੌਰ ਤੇ ਇਸ ਫਿਲਮ ਦਾ ਪਾਰਟ ਨਹੀਂ ਹੈ, ਬਟ ਮੈਂ ਅੱਜ ਫਿਲਮ ਦੇਖ ਕੇ ਇਹਦਾ ਹਿੱਸਾ ਬਣ ਗਿਆ। happy khush ho gaya ਬਹੁਤ ਸੋਹਣੀ ਫਿਲਮ ਹੈ, ਕੰਟੈਂਟ ਬੇਸਡ ਹੈ ਔਰ ਜਿਸ ਤਰੀਕੇ ਨਾਲ ਫਿਲਮ ਨੂੰ ਫਿਲਮਾਇਆ ਗਿਆ, ਜਿਸ ਤਰੀਕੇ ਨਾਲ ਫਿਲਮ ਨੂੰ ਸ਼ੂਟ ਕੀਤਾ, ਜਿਸ ਤਰੀਕੇ ਨਾਲ ਪਰੋਇਆ ਗਿਆ, ਹਰ ਚੀਜ਼ ਦੀ ਤਾਰੀਫ ਕਰਨੀ ਬਣਦੀ ਹੈ, ਚਾਹੇ ਉਹ ਐਡੀਟਿੰਗ ਹੋਏ, ਚਾਹੇ ਸਕ੍ਰਿਪਟ ਹੋਏ, ਚਾਹੇ ਬੈਕਗ੍ਰਾਉਂਡ ਮਿਊਜ਼ਿਕ ਹੋਏ। ਸੋ ਮੇਰੇ ਵੱਲੋਂ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰਿਆਂ ਨੇ ਸਪੋਰਟ ਕਰਨਾ ਹੈ। ਵਾਕਈ ਇਹ ਫਿਲਮ ਥੀਏਟਰ 'ਚ ਜਾ ਕੇ ਦੇਖਣ ਵਾਲੀ ਫਿਲਮ ਹੈ। ਸੋ ਇੱਕ ਨਵਾਂ ਸਿਨੇਮਾ ਮੈਂ ਕਹੂੰਗਾ, ਇਹ ਸ਼ੁਰੂਆਤ ਹੋ ਰਹੀ ਹੈ ਪੰਜਾਬੀ ਸਿਨੇਮੇ ਦੀ, ਇੱਕ ਨਵਾਂ ਸਿਨੇਮਾ, ਨਵਾਂ ਸਿਨੇਮਾ ਔਰ ਨਵੀਂ ਪਿਰਤ ਪਏਗੀ। ਬੇਧੜਕ ਹੋ ਕੇ ਇਸ ਤਰ੍ਹਾਂ ਦੇ ਵਿਸ਼ੇ ਬਣਨਗੇ ਜਿਹਦੇ 'ਚ ਕੰਟੈਂਟ ਹੋਏਗਾ ਔਰ ਸ਼ਰਤੀਆ ਫਿਲਮ ਚੱਲੇਗੀ। ਮੇਰੀਆਂ ਸ਼ੁਭਕਾਮਨਾਵਾਂ।
Thank you.
Happy ਨੂੰ ਜਿਨ੍ਹਾਂ ਨੇ ਪੂਰੀ ਫਿਲਮ 'ਚ ਡਰਾ ਕੇ ਰੱਖਿਆ, ਸਰਪੰਚ ਸਾਹਿਬ।
ਗੋਲੀ ਮੈਂ ਮਾਰੂ ਹੈ ਆਏ।
ਦੋਸਤੋ, ਬਹੁਤ ਪਿਆਰੀ ਫਿਲਮ ਹੈ, ਵਾਕਿਆ ਹੀ ਕਮਾਲ ਦੀ ਰਾਈਟਿੰਗ ਹੈ, ਕਮਾਲ ਦੀ ਡਾਇਰੈਕਸ਼ਨ ਹੈ ਤੇ ਕਮਾਲ ਦੀ ਐਕਟਿੰਗ ਹੈ। ਔਰ ਮੈਨੂੰ ਇੱਕ ਯਾਦ ਹੈ, ਮੈਂ ਗੱਲ ਕੁੰਦਨ ਸ਼ਾਹ ਜੀ ਦਾ ਇੱਕ ਸਿਨੇਮਾ ਹੁੰਦਾ ਸੀ, ਜਾਨੇ ਵੀ ਦੋ ਯਾਰੋ, ਹਿੰਦੀ ਚ ਫਿਲਮ ਆਈ ਸੀ ਇੱਕ ਪ੍ਰਿਆ ਦਰਸ਼ਨ ਜੀ ਦਾ। ਇਹ ਪੰਜਾਬੀ ਚ ਉਹਨਾਂ ਦਾ ਸੁਮੇਲ ਆ ਚੁੱਕਾ ਹੈ ਔਰ ਇਹ ਪੰਜਾਬੀ ਚ ਜਿਹੜੀ ਕਲਾਕਾਰਾਂ ਦੀ ਜਿਹੜੀ ਸਿਚੁਏਸ਼ਨਲ ਕਾਮੇਡੀ ਆ, ਨਾਟ ਐਜ਼ ਅ ਹੀਰੋ ਪਰ ਐਜ਼ ਅ ਕਰੈਕਟਰ ਜੋ ਕਮਾਲ ਕੀਤਾ, ਮਤਲਬ ਉਹ ਹੀਰੋ ਨੂੰ ਆਪ ਬਿਲਡ ਕਰਦੇ ਨੇ। ਸਿਚੁਏਸ਼ਨਲ ਕਾਮੇਡੀ ਇਹਦੇ ਚ ਬਣਾਏ ਗਏ ਪੰਚਸ ਨਹੀਂ ਆ, ਆਪਣੇ ਆਪ ਪੰਚਸ ਚੋਂ ਹਾਸਾ ਆਉਂਦਾ ਵਾ, ਉਹਨਾਂ ਹਾਲਾਤਾਂ ਚੋਂ, ਉਹਨਾਂ ਸਿਚੁਏਸ਼ਨਾਂ ਚੋਂ ਆਉਂਦਾ ਵਾ। ਤੇ ਇਹਦੀ ਕਾਂਗਰਸ ਆ ਤਿੰਨਾਂ ਦੀ ਤਿਕੜੀ, ਦੀਦਾਰ ਜੀ, ਹਨੀ ਮੱਟੂ ਜੀ ਔਰ ਸ਼ਿਤਿਜ ਸਾਹਿਬ, ਜਿਨ੍ਹਾਂ ਨੇ ਕਮਾਲ ਦੀ ਡਾਇਰੈਕਸ਼ਨ ਕਰਕੇ ਇਹ ਸਾਰੇ ਨੂੰ ਇਕੱਠੇ ਕਰਕੇ ਪਰੋਇਆ। ਔਰ ਮਲਟੀ ਕਾਸਟ ਹੈ ਇਹਦੇ ਚ, ਬੜੇ ਐਕਟਰ ਸਾਹਮਣੇ ਵੀ ਬੜਾ ਵੱਡਾ ਜਿਗਰਾ ਹੁੰਦਾ ਇੱਕ ਡਾਇਰੈਕਟਰ ਦਾ। ਸੋ ਸਾਨੀ ਸਾਹਿਬ ਨੇ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਔਰ ਇਹ ਸਾਰੀ ਟੀਮ ਵਧਾਈ ਦੀ ਹੱਕਦਾਰ ਹੈ। ਸੋ ਮੇਰੇ ਵੱਲੋਂ ਇਹ ਨਿੱਜੀ ਤਾਕੀਦ ਪਿਆਰ ਦੀ ਕਿ ਇੱਕ ਵਾਰ ਫਿਲਮ ਵੇਖਣ ਜ਼ਰੂਰ ਜਾਇਓ। ਹਾਂ, ਜੇ ਨਾ ਚੰਗੀ ਲੱਗੇ ਤੇ ਗਾਲਾਂ ਲਈ ਜ਼ਿੰਮੇਵਾਰ ਮੈਂ ਹਾਂ।
ਫੇਰ ਗਾਲਾਂ ਮੈਨੂੰ ਕੱਢਿਓ।
ਸਾਡੇ ਪ੍ਰੋਡਿਊਸਰ ਸਾਹਿਬ, ਮੈਨ ਬਿਹਾਈਂਡ happy khush ho gaya, ਮਨੀਸ਼ ਸਨੀ ਭਾਜੀ।
Manish ਭਾਈ। Thank you so much ਜੀ। ਆਲਰੇਡੀ
ਸਨੀ ਭਾਜੀ।
ਸਨੀ ਭਾਜੀ, thank you ਜੀ ਸਾਰਿਆਂ ਦਾ। ਤੁਸੀਂ ਫਿਲਮ ਵੇਖ ਲਈ ਹੈ, ਇਹ ਸਾਰੇ ਗੁਣੀ ਸੱਜਣਾ ਨੇ ਤੁਹਾਨੂੰ ਆਪਣੇ ਆਪਣੇ ਵਿਊ ਦੇ ਦਿੱਤੇ ਨੇ, ਆਊਟਪੁੱਟ ਦਿੱਤੇ ਨੇ। ਅਸੀਂ ਸਿਰਫ ਰਿਕੁਐਸਟ ਕਰਾਂਗੇ ਕਿ ਸਾਡੀ ਮਿਹਨਤ ਜੇ ਤੁਹਾਨੂੰ ਚੰਗੀ ਲੱਗੀ ਹੈ ਤੇ ਜੈਨੂਇਨ ਵਿਊ ਦੇ ਕੇ ਇਸ ਫਿਲਮ ਨੂੰ ਸਕਸੈਸਫੁਲ ਬਣਾਈਏ ਕਿ ਅਸੀਂ ਇਸੇ ਤਰ੍ਹਾਂ ਮੀਨਿੰਗਫੁਲ ਸਿਨੇਮਾ ਤੁਹਾਡੀ ਕਚਹਿਰੀ 'ਚ ਬਾਰ-ਬਾਰ ਪੇਸ਼ ਕਰਦੇ ਰਹੀਏ। Thank you ਜੀ।
Thank you.
ਚਲੋ ਮੈਡਮ ਜੀ, ਮਾਹੀ ਗਾਣਾ ਸੁਣਨਾ ਚਾਹੁੰਦੇ? ਮਾਹੀ, ਮਾਹੀ ਆ ਜਾ, ਪਿਆਰ
ਆ ਜਾ, ਮਾਹੀ ਆ ਜਾ, ਮਾਹੀ ਪਿਆਰ।
ਮੈਂ
7 Nov, 7 Nov ਦਾ, 7 Nov. ਤੁਸੀਂ ਬੋਲ ਦਿਓ, 7 Nov ਨੂੰ ਇਨ ਸਿਨੇਮਾ।
7 Nov ਨੂੰ ਫਿਲਮ ਆਪਣੀ happy khush ho gaya ਸਿਨੇਮਾ ਹੈ। ਆਪਣੇ ਪਰਿਵਾਰ ਨਾਲ ਜਾਓ, ਦੋਸਤਾਂ ਨਾਲ ਜਾਓ, ਬਹੁਤ ਮਜ਼ਾ ਆਵੇਗਾ।
ਬਸ ਜੀ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, 7 ਨਵੰਬਰ ਨੂੰ ਭੀੜਾਂ ਪਾ ਦਿਓ। ਮੈਂ ਗਰੰਟੀ ਦਿੰਦਾ, ਸ਼ੀਤਲ ਭਾਜੀ ਨੇ ਜਿੰਨੇ ਨੰਬਰ ਕੀਤੇ ਸਾਰੇ ਵਧੀਆ ਕੀਤੇ, ਪਰ ਇਹ ਉਸ ਤੋਂ ਵੀ ਵਧੀਆ ਹੈ, ਠੀਕ ਹੈ? ਤੇ ਕਥੂਰੀਆ ਭਾਜੀ ਨੇ ਜਿਹੜੀ ਯੰਗ ਜਨਰੇਸ਼ਨ ਦੀ ਨਬਜ਼ ਫੜੀ ਹੈ, ਉਹ ਬੜੇ ਸਹੀ ਤਰੀਕੇ ਨਾਲ ਫੜੀ ਹੈ। ਸਾਰੇ ਕਾਲਜ ਦੀਆਂ ਭੀੜਾਂ ਪੈਣੀਆਂ 7 ਤਰੀਕ ਨੂੰ, ਸਾਰਿਆਂ ਨੇ ਪਹੁੰਚਣਾ। ਮੂੰਗੀ ਭਾਜੀ ਜਿੰਦਾਬਾਦ, happy khush ho gaya ਜਿੰਦਾਬਾਦ।
happy khush ho gaya.